हेलो गाइस, कैसे हो आप सब? ए, मैं सुबह सुबह उठ चुकी हूँ। गुड मॉर्निंग आप सबको। और हमारे घर का व्यू देख रहे हैं, सुबह सुबह धूप भी निकल आई है। इधर देखो, इधर भी देख लो सारे। और मैं चाय बनाने जा रही हूँ। आप सब चाय पीते हो सुबह सुबह उठ के? मैं तो सुबह सुबह उठ के हाथ में धो के चाय पीती हूँ।
ਪੰਜਾਬੀ ਪੰਜਾਬੀ।
और ਮੇਰਾ ਘਰ ਵਾਲਾ ਬਹੁਤ ਖਰਾਬ ਹੈ, ਬਹੁਤ ਜ਼ਿਆਦਾ। ਮੈਨੂੰ ਕਹਿੰਦਾ ਕਿ ਤੂੰ ਆਪਣੇ ਇਕੱਲੀ ਇਕੱਲੀ ਚਾय ਪੀ ਜਾਂਦੀ ਹੈ, ਮੈਨੂੰ ਦਿੰਦੀ ਨਹੀਂ ਹੈਗੀ। ਮੈਂ ਕਿਹਾ ਤੁਸੀਂ ਪੀ ਤਾਂ ਲਈ, ਹੋਰ ਕਿੰਨੇ ਚਾय ਪੀਓਗੇ? ਔਰ ਥੋੜੀ ਦੇਰ 'ਚ ਫਿਰ ਮਿਲਦੇ ਆ। ਗਾਇਸ, ਆ ਦੇਖੋ, ਅਸੀਂ ਚਿਪਸ ਖਾ ਰਹੇ ਨੇ, ਚਿਪਸ ਤੇ ਨਾਲ ਚਾय। ਚਾय ਪੀ ਲਓ, ਚਿਪਸ ਖਾ ਲਓ। ਕੀ ਕਰੀਏ, ਚਾय ਪੀਣੀ ਆ ਅਸੀਂ ਗਰੀਬ ਬੰਦਿਆਂ ਨਾਲ, ਹੋਰ ਕੀ ਕਰਨਾ। ਇਹ ਮੇਰੇ ਹਸਬੈਂਡ ਬੈਠੇ ਆ, ਇਹ ਵੀ ਦੇਖੋ ਚਾਹ ਪੀ ਰਹੇ ਆ ਹੱਥ 'ਚ ਕੱਪ ਲੈ ਕੇ। ਕੱਪ ਡੁੱਲ ਜੂਗਾ, ਸਿੱਧਾ ਫੜ ਲਓ। ਹਾਲੇ ਮੈਂ ਨਾ ਰੋਟੀ ਬਣਾ ਕੇ ਹਟੀ ਸੀ। ਰੋਟੀ ਬਣਾ ਕੇ ਹਟਾ ਮਤਲਬ ਫਿਰ ਇਹਨਾਂ ਨੂੰ ਨਾਸ਼ਤਾ ਦਿੱਤਾ, ਡੈਡੀ ਨੂੰ ਦਿੱਤਾ, ਹੁਣ ਇਹਨਾਂ ਨੂੰ ਫਿਰ ਚਾਹ ਬਣਾ ਕੇ ਦਿੱਤੀ। ਆ ਦੇਖੋ, ਚਾਹ ਪੀਂਦੇ ਪਏ ਆ ਦੁਬਾਰਾ ਤੋਂ। ਹੁਣ ਜਾਣਗੇ ਕੰਮ ਤੇ, ਕੰਮ ਤੇ ਜਾਣਗੇ ਫਿਰ ਬਸ ਦੁਪਹਿਰੇ। ਫਿਰ ਅੱਜ ਰੋਟੀ ਲੈ ਕੇ ਨਹੀਂ ਜਾ ਰਹੇ, ਕਹਿੰਦੇ ਉੱਥੇ ਲੰਗਰ ਹੈ, ਸੰਗਰਾਂਦ ਹੈ ਨਾ ਸੀ, ਲੰਗਰ ਹੈ ਇਸ ਲਈ। ਗਾਇਸ, ਸ਼ਾਮ ਦੇ ਸੱਤ ਵੱਜਣ ਲੱਗੇ ਆ। ਦੇਖੋ, ਆ ਦੇਖੋ, ਸਾਡਾ ਬੇਲ ਲੱਗਿਆ ਹੋਇਆ ਔਰ ਇੱਧਰ ਉਹ ਘੁੰਮ ਰਹੇ ਨੇ। ਆ ਦੇਖੋ, ਸਾਰੇ ਘੁੰਮ ਰਹੇ ਆ ਇੱਥੇ। ਆ ਸਾਡਾ ਪਿੱਛੇ ਬਾਥਰੂਮ ਬਣੇ ਹੋਏ ਆ। ਇਹ ਸਾਡਾ ਕਮਰਾ ਹੈ ਜਿਹਦੇ ਅਸੀਂ ਕਿਰਾਏ ਤੇ ਰਹਿੰਦੇ ਆ। ਇੱਥੇ ਆਪਾਂ ਰੋਟੀ ਪਾਣੀ ਸਾਰਾ ਕੁਝ ਬਣਾਉਂਦੇ ਆ। ਮੈਂ ਨਾ ਫੋਨ ਨਾ ਗੁਆਂਢੀਆਂ ਤੋਂ ਲੈ ਕੇ ਆਈ ਸੀ ਹੁਣੇ। ਉਹਨਾਂ ਦੇ ਹਸਬੈਂਡ ਆਏ ਸੀ ਨਾ ਕੰਮ ਤੋਂ, ਫਿਰ ਮੈਂ ਗੁਆਂਢੀਆਂ ਤੋਂ ਫੋਨ ਲੈ ਕੇ ਆਈ ਸੀ, ਤਾਂ ਹੀ ਮੈਂ ਵੀਡੀਓ ਬਣਾਉਣ ਲੱਗੀ ਆ। ਤੇ ਨਾ ਪਲੀਜ਼, ਮੈਂ ਇੰਨਾ ਤਾਂ ਹੈ ਨਹੀਂ, ਮੈਂ ਸਾਰੇ ਦਿਨ ਦੀ ਵੀਡੀਓ ਬਣਾ, ਸਵੇਰੇ ਥੋੜ੍ਹੀ ਜਿਹੀ ਬਣਾ ਲਈ ਸੀ, ਸ਼ਾਮ ਨੂੰ ਹੁਣ ਸ਼ਾਮ ਨੂੰ ਥੋੜ੍ਹੀ ਜਿਹੀ ਬਣਾ ਲੈਂਦੀ ਹਾਂ, ਕਿਉਂਕਿ ਮੇਰੇ ਕੋਲ ਫੋਨ ਨਹੀਂ ਹੈਗਾ। ਅਤੇ ਉਹਨਾਂ ਦੇ ਹਸਬੈਂਡ ਉਹਨਾਂ ਉਹਨਾਂ ਤੋਂ ਫੋਨ ਮੰਗ ਕੇ ਲਿਆਉਂਦੀ ਹਾਂ। ਫਿਰ ਸ਼ਾਮ ਨੂੰ ਹੁਣ ਆਏ ਸੀ, ਫਿਰ ਮੈਂ ਫੋਨ ਮੰਗ ਕੇ ਫਟਾਫਟ ਲਿਆਈ ਵੀਡੀਓ ਬਣਾਉਣ ਵਾਸਤੇ। ਅਤੇ ਨਾ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਨਾ ਤੁਸੀਂ ਸਪੋਰਟ ਕਰੋਗੇ, ਉਨਾ ਹੀ ਸਾਨੂੰ ਅੱਛਾ ਰਹੂਗਾ। ਮੈਂ ਨਵਾਂ ਫੋਨ ਲੈ ਸਕਦੀ ਹਾਂ ਆਪਣੇ। ਫਿਰ ਸਾਰੇ ਦਿਨ ਦੀ ਮੈਂ ਵੀਡੀਓ ਬਣਾਉਂਗੀ, ਤੁਹਾਨੂੰ ਸਾਰੀ ਆਪਣੀ ਲਾਈਫ ਸ਼ੇਅਰ ਕਰੂੰਗੀ, ਕਿੱਦਾਂ ਅਸੀਂ ਕੀ ਕਰਦੇ ਆ, ਦਿਨੇ ਕੀ ਕਰਦੇ ਆ, ਕੱਪੜੇ ਧੋਂਦੇ ਕੀ ਕਰਦੇ ਆ। ਪਲੀਜ਼ ਔਰ ਪਲੀਜ਼ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਓ।
ਗੁੰਨੂ।
All the best.